ਜ਼ਿਲ੍ਹਾ ਫਰੀਦਕੋਟ ਦੇ ਐਸ.ਐਸ.ਪੀ ਮੈਡਮ ਪ੍ਰੱਗਿਆ ਜੈਨ ਵੱਲੋਂ ਅਚਨਚੇਤ ਥਾਣਾ ਬਾਜੇਖਾਨੇ ਦਾ ਕੀਤਾ ਦੌਰਾ। ਥਾਣੇ 'ਚ ਸੁਰੱਖਿਆ ਪ੍ਰਬੰਧ ਅਤੇ ਪਬਲਿਕ ਡੀਲਿੰਗ ਸੰਬੰਧੀ ਐਸ.ਐਚ.ਓ ਬਾਜਾਖਾਨਾ ਤੋਂ ਲਈ ਜਾਣਕਾਰੀ। ਅਧੂਰੇ ਪ੍ਰਬੰਧਾਂ ਨੂੰ ਜਲਦ ਪੂਰਾ ਕਰਨ ਲਈ ਦਿੱਤੇ ਜ਼ਰੂਰੀ ਨਿਰਦੇਸ਼। ਜ਼ਿਲ੍ਹਾ ਫਰੀਦਕੋਟ ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਕੈਮਰਾ ਚੱਲਦਾ? ਇਹਨੂੰ ਵੀ ਸਹੀ ਕਰਾਓ।
ਜੋ ਅਚਨਚੇਤ ਦੌਰਾ ਕੀਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੀ, ਅੱਜ ਅਸੀਂ ਸਾਰੇ ਸੀਨੀਅਰ ਅਫਸਰ ਨਾਲ ਲੈ ਕੇ ਇੱਥੇ ਥਾਣਾ ਬਾਜਾਖਾਨਾ ਦੀ ਅਚਨਚੇਤ ਚੈਕਿੰਗ ਵਾਸਤੇ ਆਏ ਸੀ ਤੇ ਇਹਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੀ ਇਨਫਾਰਮਲ ਇਨਸਪੈਕਸ਼ਨਸ ਹੁੰਦੀ ਹੈ ਤੇ ਉਹਦਾ ਇੱਕ ਇਮੀਡੀਏਟ ਪ੍ਰਭਾਵ ਪੈਂਦਾ ਔਰ ਪੁਲਿਸ ਦੀ ਫੰਕਸ਼ਨਿੰਗ ਜਿਹੜੀ ਹੈਗੀ ਉਹ ਇੰਪਰੂਵ ਹੁੰਦੀ ਹੈ। ਇਹਦਾ ਇੱਕ ਮੇਨ ਮਕਸਦ ਇਹ ਵੀ ਹੁੰਦਾ ਹੈ ਕਿ ਅਸੀਂ ਇੱਕ ਸਿਕਿਉਰਿਟੀ ਆਡਿਟ ਵੀ ਅਸੀਂ ਕਰ ਲੈਂਦੇ ਨੇ ਤੇ ਇਹ ਵੀ ਚੈੱਕ ਕਰ ਲੈਂਦੇ ਨੇ ਵੈਦਰ ਸਾਡੇ ਥਾਣੇ ਪਬਲਿਕ ਨੂੰ ਰਿਸਪੌਂਡ ਕਰਦੇ ਹੈ ਔਰ ਕਿਵੇਂ ਕਰਦੇ ਹੈ ਔਰ ਉਹਦੀ ਫੰਕਸ਼ਨਿੰਗ ਅਸੀਂ ਬੈਟਰ ਕਿਵੇਂ ਬਣਾ।